ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਕੌੜਿਆਂ ਦੀ ਤਰੀ ਵਾਲੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਜੇਕਰ ਘਰੇ ਕਦੇ ਵੀ ਹਰੀ ਸਬਜ਼ੀ ਨਾ ਹੋਵੇ ਕਦੇ ਬਣਾਉਣ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਆਲੂ ਪਕੌੜਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਵੱਡੇ ਤੇ ਛੋਟਿਆਂ ਨੂੰ ਸਾਰਿਆਂ ਨੂੰ ਪਸੰਦ ਆਉਣ ਵਾਲੀ ਸਬਜ਼ੀ ਹੈ ਇਹ। ਬਿਲਕੁਲ ਸਿੰਪਲ ਤਰੀਕੇ ਨਾਲ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਜ਼ਿਆਦਾ ਮਸਾਲਿਆਂ ਦਾ ਅਸੀਂ ਯੂਜ਼ ਨਹੀਂ ਕਰਨਾ। ਬਹੁਤ ਹੀ ਜ਼ਿਆਦਾ ਟੇਸਟੀ ਬਣਨ ਵਾਲੀ ਸਬਜ਼ੀ ਹੈ ਇਹ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਲੂ ਤੇ ਪਕੌੜਿਆਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ ਲਈ ਇੱਥੇ ਮੈਂ ਦੋ ਵੱਡੇ ਆਕਾਰ ਦੇ ਆਲੂ ਲਏ ਹੈ। ਇਹਨੂੰ ਲੰਬੇ ਪੀਸ ਵਿੱਚ ਕੱਟ ਕਰ ਲਿਆ ਹੈ। ਇਹਨਾਂ ਨੂੰ ਕਟਿੰਗ ਕਰਕੇ ਅਸੀਂ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ ਤਾਂ ਕਿ ਇਹ ਕਾਲੇ ਨਾ ਪੈਣ। ਤੇ ਅਸੀਂ ਲਵਾਂਗੇ ਪਕੌੜੇ। ਇਹ ਸਬਜ਼ੀ ਵਾਲੇ ਪਕੌੜੇ ਹੁੰਦੇ ਆ, ਇਹਨਾਂ ਨੂੰ ਅਸੀਂ ਸਬਜ਼ੀ ਵਿੱਚ ਪਾਉਂਦੇ ਆ। ਇਹ ਤੁਸੀਂ ਮਸਾਲੇ ਵਾਲੇ ਵੀ ਲੈ ਸਕਦੇ ਹੋ ਤੇ ਸਿੰਪਲ ਵੀ ਲੈ ਸਕਦੇ ਹੋ। ਇਹ ਮੈਂ ਸਿੰਪਲ ਵਾਲੇ ਪਕੌੜੇ ਲਏ ਆ। ਇਹਨਾਂ ਨੂੰ ਜੇ ਤੁਹਾਡੇ ਪਕੌੜੇ ਥੋੜ੍ਹੇ ਬੜੇ ਆ ਤਾਂ ਇਹਨਾਂ ਨੂੰ ਤੋੜ ਕੇ ਅਸੀਂ ਦੋ ਪਾਰਟ ਵਿੱਚ ਕਰ ਸਕਦੇ ਹਾਂ। ਪਕੌੜਿਆਂ ਦੀ ਮਾਤਰਾ ਆਲੂਆਂ ਨਾਲੋਂ ਜ਼ਿਆਦਾ ਰਹਿੰਦੀ ਆ ਕਿਉਂਕਿ ਇਹ ਪਕੌੜਿਆਂ ਦੀ ਸਬਜ਼ੀ ਹੈ ਜ਼ਿਆਦਾ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿਹੜੇ ਪਕੌੜੇ ਘੱਟ ਵੱਧ ਕਰ ਸਕਦੇ ਹੋ। ਮਸਾਲੇ ਲਈ ਮੈਂ ਇੱਥੇ ਦੋ ਵੱਡੇ ਆਕਾਰ ਦੇ ਪਿਆਜ਼ ਲਏ ਆ, ਦੋ ਟਮਾਟਰ ਲਵਾਂਗੇ, ਤਿੰਨ ਤੋਂ ਚਾਰ ਹਰੀ ਮਿਰਚਾਂ ਲਵਾਂਗੇ, ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ। ਮਿਰਚ ਹੈ ਜਿਹੜੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਨਹੀਂ ਪਸੰਦ ਕਰਦੇ ਤਾਂ ਹਰੀ ਮਿਰਚ ਦੋ ਹੀ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਮਿਕਸੀ ਗ੍ਰਾਈਂਡ ਵਿੱਚ ਲੈ ਲੈ ਕੇ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਲਵਾਂਗੇ। ਜ਼ਿਆਦਾ ਬਰੀਕ ਪੇਸਟ ਅਸੀਂ ਤਿਆਰ ਨਹੀਂ ਕਰਨਾ, ਸਿਰਫ ਦਰਦਰਾ। ਟਮਾਟਰਾਂ ਪਿਆਜ਼ ਟਮਾਟਰ ਅਤੇ ਪਿਆਜ਼ਾਂ ਨੂੰ ਨਾਲ ਹੀ ਅਸੀਂ ਪੀਸ ਲੈਣਾ ਆ, ਟਮਾਟਰਾਂ ਨੂੰ ਅਲੱਗ ਤੋਂ ਨਹੀਂ ਪੀਸਣਾ, ਸਾਰੀ ਚੀਜ਼ਾਂ ਅਸੀਂ ਇਕੱਠੀਆਂ ਪੀਸ ਲੈਣੀਆਂ ਨੇ। ਹੁਣ ਅਸੀਂ ਇਹ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ ਸਬਜ਼ੀ। ਚ ਕੁੱਕਰ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਆ। ਦੋ ਅਸੀਂ ਚਮਚ ਇਹਦੇ ਵਿੱਚ ਤੇਲ ਦੇ ਪਾਵਾਂਗੇ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਤੁਸੀਂ ਇੱਥੇ ਰਿਫਾਈਨਡ ਆਇਲ ਜਾਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ ਜਾਂ ਤੁਸੀਂ ਦੇਸੀ ਘਿਓ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਪਹਿਲਾਂ, ਜ਼ਿਆਦਾ ਤੇਲ ਨਹੀਂ ਲੈਣਾ, ਸਿਰਫ ਦੋ ਚਮਚ ਹੀ ਲਏ ਅਸੀਂ। ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਖੜੇ ਮਸਾਲੇ, ਇੱਕ ਤੇਜ ਪੱਤਾ, ਤਿੰਨ ਤੋਂ ਚਾਰ ਲੌਂਗ ਅਤੇ ਇੱਕ ਚਮਚ ਅਸੀਂ ਜੀਰਾ ਲਵਾਂਗੇ। ਜੇ ਤੁਸੀਂ ਹੋਰ ਵੀ ਖੜੇ ਮਸਾਲੇ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ, ਇਲਾਇਚੀ ਵਗੈਰਾ, ਉਹਨਾਂ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ। ਇਕੱਲੇ ਜੀਰੇ ਦਾ ਤੜਕਾ ਲਗਾ ਕੇ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ, ਤਾਂ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਚੰਗੀ ਤਰ੍ਹਾਂ ਅਸੀਂ ਮਸਾਲਿਆਂ ਨੂੰ ਭੁੰਨ ਲਾਂਗੇ ਅਤੇ ਅਸੀਂ ਜਿਹੜਾ ਦਰਦਰਾ ਜਿਹਾ ਪੇਸਟ ਬਣਾ ਕੇ ਰੱਖਿਆ ਸੀ ਪਿਆਜ਼, ਲਸਣ, ਅਦਰਕ, ਮਿਰਚਾਂ ਅਤੇ ਟਮਾਟਰ ਦਾ, ਉਹ ਇਹਦੇ ਵਿੱਚ ਪਾ ਦੇਣਾ ਅਸੀਂ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲੇ ਨੂੰ। ਜਦੋਂ ਤੱਕ ਇਹਦੇ ਵਿੱਚ ਤੇ ਜਿਹੜਾ ਪਾਣੀ ਹੁੰਦਾ ਪਿਆਜ਼ਾਂ ਦਾ ਉਹ ਨਾ ਸੁੱਕ ਜਾਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਪੰਜ ਤੋਂ ਛੇ ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਇਹਦੇ ਵਿੱਚ ਤੋਂ ਕੱਚਾ ਫਲੇਵਰ ਨਾ ਆਵੇ। ਸਲੋ ਟੂ ਮੀਡੀਅਮ ਫਲੇਮ 'ਤੇ ਅਸੀਂ ਭੁੰਨ ਲੈਣਾ ਇਹਨਾਂ ਨੂੰ ਸਾਰਿਆਂ ਨੂੰ। ਇੱਕ ਚਮਚ ਇਹਦੇ ਵਿੱਚ ਅਸੀਂ ਨਮਕ ਦਾ ਪਾਵਾਂਗੇ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਸਕਦੇ ਹੋ ਕਿਉਂਕਿ ਨਮਕ ਪਾਉਣ ਨਾਲ ਜਿਹੜੇ ਅਸੀਂ ਪਿਆਜ਼ ਪਾਏ ਆ ਉਹ ਜਲਦੀ ਭੁੰਨ ਕੇ ਤਿਆਰ ਹੋ ਜਾਂਦੇ ਆ।
ਦੋ ਤਿੰਨ ਤੋਂ ਚਾਰ ਮਿੰਟ ਲੱਗਣਗੇ ਇਹਨੂੰ ਮਸਾਲੇ ਨੂੰ ਭੁੰਨਣ ਲਈ। ਲਗਾਤਾਰ ਚਲਾਉਂਦੇ ਤਾਂ ਪਾਣੀ ਹੈ ਜਿਹੜਾ ਅਸੀਂ ਬਿਲਕੁਲ ਸੁਕਾ ਲੈਣਾ ਆ, ਬਿਲਕੁਲ ਵੀ ਇਹਦੇ ਵਿੱਚ ਮਸਾਲੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਸਾਡਾ ਮਸਾਲਾ ਬਿਲਕੁਲ ਡਰਾਈ ਹੋ ਚੁੱਕਿਆ ਹੈ, ਬਿਲਕੁਲ ਇਹਦੇ ਵਿੱਚ ਪਾਣੀ ਨਹੀਂ ਹੈਗਾ। ਇਸ ਤਰੀਕੇ ਨਾਲ ਅਸੀਂ ਸਾਰਾ ਮਸਾਲਾ ਭੁੰਨ ਕੇ ਤਿਆਰ ਕਰਾਂਗੇ। ਹੁਣ ਇਹਦੇ ਵਿੱਚ ਹੋਰ ਡਰਾਈ ਮਸਾਲੇ ਅਸੀਂ ਪਾਵਾਂਗੇ। ਅੱਧਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਕੁੱਟੀ ਹੋਈ ਲਾਲ ਮਿਰਚ। ਜੇ ਤੁਸੀਂ ਲਾਲ ਮਿਰਚ ਨਹੀਂ ਖਾਂਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਪਾਉਣ ਨਾਲ ਜਿਹੜਾ ਸਬਜ਼ੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਆ, ਪਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਕੱਲੀ ਹਰੀਆਂ ਮਿਰਚਾਂ ਪਾ ਕੇ ਵੀ ਸਬਜ਼ੀ ਬਣਾ ਸਕਦੇ ਹਾਂ ਅਸੀਂ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਦੋ ਮਿੰਟ ਲਈ। ਇਹਦੇ ਵਿੱਚ ਅਸੀਂ ਅੱਧਾ ਕੱਪ ਪਾਣੀ ਦਾ ਪਾਵਾਂਗੇ। ਪਾਣੀ ਅਸੀਂ ਗਰਮ ਕਰਕੇ ਪਾਉਣਾ ਹੈ, ਕਿਉਂਕਿ ਪਾਣੀ ਪਾਉਣ ਨਾਲ ਜਿਹੜੇ ਅਸੀਂ ਮਸਾਲੇ ਪਾਏ ਆ ਉਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਂਦੇ ਆ। ਦੋ ਮਿੰਟ ਅਸੀਂ ਚਲਾ ਲਾਂਗੇ ਇਹਨੂੰ, ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲਿਆਂ ਨੂੰ। ਪਾਣੀ ਪਾਉਣ ਨਾਲ ਜਿਹੜੇ ਮਸ ਮਸਾਲੇ ਆ ਉਹ ਫੁੱਲ ਜਾਂਦੇ ਆ ਚੰਗੀ ਤਰ੍ਹਾਂ। ਦੋ ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਾਡੇ ਸਾਰੇ ਮਸਾਲੇ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਜਾਣ। ਦੋ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ ਆਪਣੇ ਮਸਾਲੇ ਨੂੰ। ਦੇਖੋ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਿਆ ਹੈ, ਬਿਲਕੁਲ ਭੁੰਨ ਕੇ ਤਿਆਰ ਆ। ਜੇ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਵਾ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਹੁਣ ਇਹਦੇ ਵਿੱਚ ਅਸੀਂ ਆਲੂ ਪਾਵਾਂਗੇ। ਆਲੂਆਂ ਦਾ ਅਸੀਂ ਪਾਣੀ ਉਤਾਰ ਤਿਆ ਸੀਗਾ। ਜੇ ਤੁਸੀਂ ਪਹਿਲਾਂ ਕਟਿੰਗ ਕਰਕੇ ਰੱਖ ਰਹੇ ਹੋ ਆਲੂ ਤਾਂ ਤੁਸੀਂ ਪਾਣੀ ਵਿੱਚ ਭਿਓ ਕੇ ਹੀ ਰੱਖਣੇ ਆ, ਕਿਉਂਕਿ ਜੇ ਅਸੀਂ ਸੁੱਕੇ ਰੱਖ ਦਿੰਦੇ ਤਾਂ ਉਹ ਕਾਲੇ ਪੈਣੇ ਸ਼ੁਰੂ ਹੋ ਜਾਂਦੇ ਆ। ਸਬਜ਼ੀ ਵਿੱਚ ਪਾਉਣ ਤੋਂ ਪਹਿਲਾਂ ਅਸੀਂ ਇਹਨਾਂ ਦਾ ਪਾਣੀ ਉਤਾਰ ਲਿਆ ਆ। ਹੁਣ ਇਹਨਾਂ ਨੂੰ ਅਸੀਂ ਸਬਜ਼ੀ ਵਿੱਚ ਪਾ ਦਾਂਗੇ। ਤਾਂ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਸੀਂ ਗਰਮ ਪਾਣੀ, ਕਿਉਂਕਿ ਗਰਮ ਪਾਣੀ ਨਾਲ ਜਿਹੜਾ ਕੁਕਿੰਗ ਦਾ ਪ੍ਰੋਸੈਸ ਉਹ ਚੱਲਦਾ ਰਹਿੰਦਾ ਹੈ। ਚਾਰ ਕੱਪ ਅਸੀਂ ਗਰਮ ਪਾਣੀ ਦੇ ਪਾਏ ਆ ਅਤੇ ਸਬਜ਼ੀ ਜਲਦੀ ਵੀ ਬਣ ਕੇ ਤਿਆਰ ਹੁੰਦੀ ਹੈ ਗਰਮ ਪਾਣੀ ਪਾਉਣ ਨਾਲ। ਬਾਕੀ ਤੁਸੀਂ ਤਰੀ ਆਪਣੇ ਹਿਸਾਬ ਨਾਲ ਘੱਟ ਵੱਧ ਲਾ ਸਕਦੇ ਹੋ, ਕਿਉਂਕਿ ਜਦੋਂ ਅਸੀਂ ਪਕੌੜੇ ਪਾਉਂਦੇ ਹਾਂ ਤਾਂ ਜਿਹੜੇ ਪਕੌੜੇ ਹੁੰਦੇ ਆ ਉਹ ਕਾਫੀ ਜ਼ਿਆਦਾ ਪਾਣੀ ਨੂੰ ਸੋਖ ਲੈਂਦੇ ਆ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੀ ਪੈਂਦਾ ਆ। ਹੁਣ ਇਹਦੇ ਵਿੱਚ ਅਸੀਂ ਪਕੌੜੇ ਪਾ ਦੇਵਾਂਗੇ ਆਪਣੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਤਰੀ ਵਾਲੀ ਸਬਜ਼ੀ ਜਦੋਂ ਵੀ ਅਸੀਂ ਬਣਾਉਂਦੇ ਹਾਂ ਜਾਂ ਬੜੀਆਂ ਬਣਾ ਰਹੇ ਹੋ ਤੁਸੀਂ, ਪਕੌੜਿਆਂ ਦੀ ਸਬਜ਼ੀ ਬਣਾ ਰਹੇ ਹੋ, ਉਹਦੇ ਵਿੱਚ ਤਰੀ ਥੋੜ੍ਹੀ ਜ਼ਿਆਦਾ ਪੈਂਦੀ ਆ, ਕਿਉਂਕਿ ਜਿਹੜੇ ਬੜੀਆਂ ਜਾਂ ਪਕੌੜੇ ਹੁੰਦੇ ਆ ਉਹ ਪਾਣੀ ਨੂੰ ਸੋਖ ਲੈਂਦੇ ਆ ਜ਼ਿਆਦਾ। ਹੁਣ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ ਇਹਦੇ ਚਾਰ ਵਿਸਲ ਲਗਵਾ ਲਵਾਂਗੇ। ਚਾਰ ਵਿਸਲ ਲਗਵਾਉਣ ਤੋਂ ਬਾਅਦ ਅਸੀਂ ਇੱਕਦਮ ਕੁੱਕਰ ਦਾ ਢੱਕਣ ਨਹੀਂ ਖੋਲ੍ਹਣਾ, ਇਹਨੂੰ ਇੱਦਾਂ ਹੀ ਪਿਆ ਰਹਿਣ ਦੇਵਾਂਗੇ ਜਦੋਂ ਤੱਕ ਜਿਹੜਾ ਕੁੱਕਰ ਦਾ ਢੱਕਣ ਹੈ ਠੰਡਾ ਨਾ ਹੋ ਜਾਵੇ, ਇਹਦੀ ਸਾਰੀ ਸਟੀਮ ਬਾਹਰ ਨਾ ਨਿਕਲ ਜਾਵੇ ਆਪਣੇ ਆਪ, ਉਦੋਂ ਤੱਕ ਇਹਨੂੰ ਬੰਦ ਹੀ ਰਹਿਣ ਦੇਵਾਂਗੇ। ਉਹਦੇ ਬਾਅਦ ਵਿੱਚ ਖੋਲ੍ਹ ਕੇ ਦੇਖ ਲਵਾਂਗੇ। ਚਾਰ ਵਿਸਲ ਲੱਗ ਚੁੱਕੀਆਂ ਸਾਡੇ ਪ੍ਰੈਸ਼ਰ ਕੁੱਕਰ ਦੀਆਂ। ਦੇਖੋ ਸਟੀਮ ਬਿਲਕੁਲ ਨਿਕਲ ਚੁੱਕੀ ਹੈ। ਅਸੀਂ ਪੰਜ ਮਿੰਟ ਤੱਕ ਬਾਅਦ ਵਿੱਚ ਇਹਨੂੰ ਇੱਦਾਂ ਹੀ ਪਿਆ ਰਹਿਣ ਦਿਆ ਸੀਗਾ ਦਾਬ ਵਿੱਚ, ਤਾਂ ਕਿ ਜਿਹੜੀ ਥੋੜ੍ਹੀ ਬਹੁਤੀ ਕਸਰ ਹੁੰਦੀ ਹੈ ਸਬਜ਼ੀ ਵਿੱਚ ਉਹ ਵੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਸਾਡੀ ਸਬਜ਼ੀ। ਜੇ ਤੁਸੀਂ ਪਾਣੀ ਹੋਰ ਪਾਉਣਾ ਚਾਹੁੰਦੇ ਹੋ ਤਾਂ ਹੋਰ ਵੀ ਪਾ ਸਕਦੇ ਹੋ। ਇੱਕਦਮ ਰਸੇਦਾਰ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖੋ ਕਿੰਨੀ ਵਧੀਆ ਇੱਕਦਮ ਪੱਕ ਚੁੱਕੇ ਆ ਪਕੌੜੇ ਵੀ ਅਤੇ ਆਲੂ ਵੀ।
ਸਾਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਇਹ ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਵਧੀਆ ਲੱਗਦੀ ਹੁੰਦੀ ਆ। ਲਾਸਟ ਵਿੱਚ ਜਿਹਦੇ ਪਾਵਾਂਗੇ ਅਸੀਂ ਅੱਧਾ ਚਮਚ ਗਰਮ ਮਸਾਲਾ। ਗਰਮ ਮਸਾਲਾ ਜਿਹੜਾ ਉਹ ਲਾਸਟ ਵਿੱਚ ਹੀ ਪਾਇਆ ਜਾਂਦਾ, ਇਹਦਾ ਫਲੇਵਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਅਤੇ ਹਰਾ ਧਨੀਆ ਪਾਵਾਂਗੇ ਕਟਿੰਗ ਕਰਕੇ। ਹਰੇ ਧਨੀਆ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ ਅਤੇ ਦੇਖਣ ਨੂੰ ਵੀ ਵਧੀਆ ਲੱਗਦਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੁਹਾਨੂੰ ਅਸੀਂ ਇੱਕ ਆਲੂ ਤੋੜ ਕੇ ਦਿਖਾਉਂਦੇ ਹਾਂ ਕਿ ਕਿੰਨਾ ਵਧੀਆ ਪੱਕ ਕੇ ਤਿਆਰ ਹੋਈ ਹੈ ਸਾਡੀ ਸਬਜ਼ੀ। ਇੱਕ ਚਮਚ ਨਾਲ ਅਸੀਂ ਦੇਖੋ ਇੱਦਾਂ ਕੱਟ ਕੇ ਦੇਖ ਲਾਂਗੇ ਪਕੌੜੇ ਨੂੰ ਵੀ ਅਤੇ ਆਲੂਆਂ ਨੂੰ ਵੀ। ਇੱਕਦਮ ਨਰਮ ਹੋ ਚੁੱਕੇ ਆ, ਇੱਕਦਮ ਰਸੇਦਾਰ ਬਣ ਕੇ ਸਬਜ਼ੀ ਤਿਆਰ ਹੋਈ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਇਹ ਵਾਲੀ ਰੈਸਪੀ ਕਿੱਦਾਂ ਦੀ ਲੱਗੀ ਆ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਸਾਨੂੰ ਬਿਲਕੁਲ ਵੀ ਖੁੱਲ੍ਹੀ ਇਹਨਾਂ ਨੂੰ ਰਝਾਉਣ ਦੀ ਲੋੜ ਨਹੀਂ, ਕਿਉਂਕਿ ਪ੍ਰੈਸ਼ਰ ਕੁੱਕਰ ਨੂੰ ਅਸੀਂ ਕਾਫੀ ਦੇਰ ਤੱਕ ਬੰਦ ਕਰਕੇ ਰੱਖਿਆ ਸੀਗਾ, ਇਸ ਕਰਕੇ ਇਹ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।